ਪਟਿਆਲਾ ਨੇੜੇ ਭਾਖੜਾ ਨਹਿਰ 'ਚ ਹੋਈ ਲੀਕੇਜ, ਮੌਕੇ ਤੇ ਪਹੁੰਚੇ ਸਿਹਤ ਮੰਤਰੀ ਡਾਕਟਰ ਬਲਬੀਰ, ਸਥਿਤੀ ਦਾ ਲਿਆ ਜਾਇਜ਼ਾ। ਪਟਿਆਲਾ ਨੇੜੇ ਭਾਖੜਾ ਨਹਿਰ ਵਿੱਚ ਲੀਕੇਜ ਹੋਣ ਦੀ ਖਬਰ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਮੌਕੇ ਤੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਪਹੁੰਚੇ ਤੇ ਸਥਿਤੀ ਦਾ ਜਾਇਜ਼ਾ ਲਿਆ। ਤੁਹਾਨੂੰ ਦੱਸ ਦਈਏ ਕਿ ਸਿਹਤ ਮੰਤਰੀ ਵੱਲੋਂ ਖੁਦ ਸਥਿਤੀ ਦਾ ਜਾਇਜ਼ਾ ਲਿਆ ਗਿਆ ਅਤੇ ਜੋ ਲੂਪਹੋਲ ਸਨ ਉਹਨਾਂ ਨੂੰ ਦੇਖਿਆ ਗਿਆ ਤੇ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਗਏ ਕਿ ਇਹਨਾਂ ਨੂੰ ਜਿਹੜਾ ਕਿ ਠੀਕ ਕਰਾਇਆ ਜਾਵੇ। ਉਹਨਾਂ ਨੇ ਕਿਹਾ ਹੈ ਕਿ ਨੰਗਲ ਤੋਂ ਲੈ ਕੇ ਜਿੱਥੇ ਤੱਕ ਭਾਖੜਾ ਜਾਂਦੀ ਹੈ ਤੇ ਸਾਰੀ ਜਗ੍ਹਾ ਦੀ ਮੁਰੰਮਤ ਕਰਾਈ ਜਾਣੀ ਚਾਹੀਦੀ ਹੈ, ਤਾਂ ਜੋ ਅੱਗੇ ਤੋਂ ਅਜਿਹੀ ਸਥਿਤੀ ਦਾ ਸਾਹਮਣਾ ਨਾ ਕਰਨਾ ਪਏ।
ਨਹੀਂ, ਪਾੜ ਸ਼ਬਦ ਠੀਕ ਨਹੀਂ ਹੈ, ਮਾੜੀ ਜਿਹੀ ਲੀਕੇਜ ਹੋਈ ਸੀ। ਮੇਰੇ ਨਾਲ ਚੀਫ ਇੰਜੀਨੀਅਰ ਖੜੇ ਆ ਔਰ ਜਿਹੜਾ ਮੁੰਡਾ ਬਰਿੰਦਰ ਹੈ ਜਾਂ ਇਹਨਾਂ ਦੇ ਐਸਸੀ ਐਕਸੀਅਨ, ਪੂਰੀ ਟੀਮ ਉਹਨਾਂ ਦੀ, ਸਾਰੇ ਐਕਸਪਰਟ ਖੜੇ ਆ। ਅਸੀਂ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਪਹਿਲਾਂ ਮੈਂ ਦੇਖਿਆ ਵੀ ਹੋਇਆ ਕਿਉਂ ਹੈ, ਲੀਕੇਜ ਕਿਉਂ ਹੋਈ ਹੈ। ਬਹੁਤ ਥੋੜ੍ਹੀ ਜਿਹੀ ਪੰਜ ਸੱਤ ਖੇਤਾਂ 'ਚ ਪਾਣੀ ਮਾੜਾ ਮਾੜਾ ਥੋੜ੍ਹਾ ਥੋੜ੍ਹਾ ਪਾਣੀ ਹੈ ਝੋਨਾ ਲਾਉਣ ਜੋਗਾ, ਕੋਈ ਦਿੱਕਤ ਨਹੀਂ ਹੈ ਜੀ। ਲੇਕਿਨ ਅਸੀਂ ਆ ਕੇ ਸਭ ਤੋਂ ਪਹਿਲਾਂ ਉਹਦੀ ਜੜ੍ਹ ਫੜੀ ਹੈ ਜੀ। ਆਹ ਤੁਸੀਂ ਦੇਖ ਰਹੇ ਹੋ ਖੁੱਡਾਂ ਰੋਡੈਂਟਸ ਦੀਆਂ, ਇਹ ਦੇਖ ਲਓ, ਉੱਧਰ ਇੱਕ ਕੈਮਰਾਮੈਨ ਨੂੰ ਦਿਖਾਓ ਜੀ ਜਰਾ ਇਹਨੂੰ। ਮਤਲਬ ਇਹਦੇ 'ਚ ਲੋਕ ਨਾ ਇੱਥੇ ਸਤਨਾਜਾ ਪਾਉਂਦੇ ਆ ਕੇ, ਉਹਨਾਂ ਨੂੰ ਚਾਵਲ ਪਾਉਂਦੇ ਆ ਚੂਹਿਆਂ ਨੂੰ, ਤੇ ਉਹ ਫਿਰ ਇੱਥੇ ਜਿਹੜੇ ਹੈਗੇ ਆ ਵੱਧ ਫੁੱਲ ਰਹੇ ਆ। ਤੇ ਇਹਦਾ ਹੁਣ ਰੋਡੈਂਟਸ ਦਾ ਇਲਾਜ ਵੀ ਕਰਾਵਾਂਗੇ ਨਾਲ ਅਸੀਂ, ਬਿਮਾਰੀ ਨੂੰ ਜੜ੍ਹੋਂ ਵੀ ਠੀਕ ਕਰਾਂਗੇ। ਬਾਕੀ ਉਹ ਜਿਹੜਾ ਛੋਟੇ ਜਿਹੇ ਮਾਈਨਰ ਲੀਕ ਸੀ ਉਹਨਾਂ ਨੇ ਬੰਦ ਕਰਤੀ, ਆਲਰੇਡੀ ਸੀਲ ਕਰਤੀ ਆ। ਕੋਈ ਹਾਂਜੀ,
ਲੋਕਾਂ ਨੂੰ ਕਿਵੇਂ ਦੇਣਾ ਚਾਹੁੰਦੇ ਜਿਹੜੇ ਪਬਲਿਕ ਜਿਹੜੇ ਪਬਲਿਕ ਨਾਲ ਰਹਿੰਦੀ ਹੈ ਭਾਖੜੇ ਦੇ ਉਹਨਾਂ ਨੂੰ ਡਰ ਦਾ ਉਹ ਡਰ।
ਕੋਈ ਡਰ ਅਸੀਂ ਅਸੀਂ ਦੇਖੋ ਜੀ, ਉਹਨਾਂ ਨੂੰ ਮੈਂ ਕਿਹਾ ਵੀ ਉਹ ਪੁਰਾਣਾ ਜ਼ਮਾਨਾ ਗਿਆ। ਸਵੇਰੇ ਜਦੋਂ ਮੈਨੂੰ ਪਤਾ ਲੱਗਿਆ, ਇਮੀਡੀਏਟਲੀ ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਔਰ ਇਹਨਾਂ ਨਾਲ ਸਾਰਿਆਂ ਨਾਲ ਮੇਰੀ ਸਵੇਰ ਦੀ ਗੱਲ ਹੋ ਚੁੱਕੀ ਆ। ਇਹਨਾਂ ਨੇ ਸਵੇਰੇ ਛੇ ਵਜੇ ਹੋਇਆ ਤੇ ਬਸ ਅੱਠ ਵਜੇ ਨੂੰ ਤਾਂ ਬੰਦ ਕਰਤਾ ਸੀ ਇਹਨਾਂ ਨੇ ਸਾਰਾ ਜੀ। ਉਹ ਕੋਈ ਕੋਈ ਗੱਲ ਹੀ ਨਹੀਂ ਹੈ ਜੀ, ਮਤਲਬ ਨਾਲ ਦੀ ਨਾਲ ਹੀ।
ਸਰ ਕੋਈ ਸਰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇੱਕ ਤਾਂ ਲੋਕਾਂ ਨੂੰ ਕਹਿੰਦਾ ਪੈਨਿਕ ਕਰਨ ਦੀ ਬਿਲਕੁਲ ਕੋਈ ਲੋੜ ਨਹੀਂ ਹੈ। ਹਾਂ, ਲੋਕਾਂ ਨੇ ਜੋ ਕਰਨਾ ਬਾਕੀ ਸਾਰਾ ਕੁਝ ਸਰਕਾਰ ਕਰੇਗੀ। ਅਸੀਂ ਦੁਬਾਰਾ ਇਸ ਤਰ੍ਹਾਂ ਦੀ ਲੀਕੇਜ ਨਹੀਂ ਹੋਣ ਦਿਆਂਗੇ। ਪਾੜ ਨਹੀਂ ਸੀਗਾ, ਲੀਕੇਜ ਸੀ, ਉਹ ਵੀ ਨਹੀਂ ਹੋਣ ਦਿਆਂਗੇ। ਲੋਕਾਂ ਨੂੰ ਇੱਕੋ ਬੇਨਤੀ ਹੈ ਜੀ, ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਨਹਿਰ ਦੇ ਕੰਢਿਆਂ ਦੇ ਉੱਤੇ, ਬੰਨੇ ਦੇ ਉੱਤੇ ਚੂਹਿਆਂ ਵਾਸਤੇ ਜਿਹੜਾ ਹੈਗਾ ਸਤਨਾਜਾ ਜਾਂ ਚਾਵਲ ਆ ਉਹਨਾਂ ਨੂੰ ਦਿਓ। ਉਹ ਤੁਸੀਂ ਆਪਣੇ ਘਰ ਦੇ ਨੇੜੇ ਜਾਂ ਕਿਤੇ ਹੋਰ ਜਗ੍ਹਾ ਲੱਭ ਲਓ ਉਹਨਾਂ ਵਾਸਤੇ, ਚੂਹਿਆਂ ਵਾਸਤੇ, ਲੇਕਿਨ ਇੱਥੇ ਨਾ ਕਰੋ। ਵੈਸੇ ਤਾਂ ਕਿਤੇ ਵੀ ਨਾ ਕਰੋ, ਕਿਉਂਕਿ ਜਿਹੜੇ ਰੋਡੈਂਟਸ ਹੈ ਇਹਦੇ ਨਾਲ ਪਲੇਗ ਵਰਗੀਆਂ ਬਿਮਾਰੀਆਂ ਵੀ ਫੈਲਦੀਆਂ। ਤੇ ਆਪਾਂ ਖੁਦ ਹੀ ਜਿਹੜੀ ਬਿਮਾਰੀ ਹੈ ਉਹ ਅਸੀਂ ਖੁਦ ਹੀ ਉਹਨੂੰ ਪੁਲ ਤੇ ਆ ਕੇ ਉਹਨਾਂ ਨੂੰ ਜਿਹੜਾ ਇੱਥੇ ਜੇ ਆਪਾਂ ਨੂੰ ਬੰਨੇ ਦੇ ਉੱਤੇ ਕਰਾਂਗੇ, ਬੰਨੇ ਨੂੰ ਅੰਦਰੋਂ ਖੋਖਲਾ ਕਰ ਦਿੰਦੇ ਆ ਇਹ। ਔਰ ਇਹੀ ਹੋਇਆ ਸੀਗਾ, ਅਸੀਂ ਬਿਮਾਰੀ ਦੀ ਜੜ੍ਹ ਵੀ ਫੜ ਲਈ ਹੈ, ਬੜੀ ਮੁਸਤੈਦੀ ਦਿਖਾਈ ਹੈ ਸਾਰੇ ਸਟਾਫ ਨੇ। ਤੇ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ, ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਜਿਹੜੀ ਤੁਹਾਡੇ ਮੰਤਰੀ ਹਾਂਜੀ, ਬਿਲਕੁਲ ਕੋਈ ਨੁਕਸਾਨ ਨਹੀਂ ਹੋਇਆ ਜੀ, ਕੋਈ ਨੁਕਸਾਨ ਨਹੀਂ ਹੋਇਆ।
ਡਾਕਟਰ ਸਾਹਿਬ, ਕੋਈ ਨੁਕਸਾਨ ਖੇਤਾਂ ਦਾ ਜਾਂ ਕਿਸੇ ਜਾਨੀ ਮਾਲੀ ਕੋਈ ਨੁਕਸਾਨ ਹੋਇਆ ਜੀ ਖੇਤਾਂ ਦਾ?
ਸਿਰਫ ਜਿਹੜਾ ਤੁਹਾਨੂੰ ਪਤਾ ਵੀ ਫਸਲ ਵੱਢੀ ਹੋਈ ਆ, ਤਿੰਨ ਚਾਰ ਅਜੇ ਪਾਣੀ ਚੱਲਣ ਹੀ ਨਹੀਂ ਦਿੱਤਾ ਇਹਨਾਂ ਨੇ। ਸਵੇਰੇ ਹੀ ਇਹਨਾਂ ਦੇ ਮੁੰਡੇ ਨੇ ਆਉਂਦੇ ਸਾਰ ਦੇਖਿਆ, ਨਾਲ ਦੀ ਨਾਲ ਉਹਨੇ ਅਲਰਟ ਕੀਤਾ, ਸਾਰਾ ਸਟਾਫ ਪਹੁੰਚ ਗਿਆ, ਸੀਲ ਕਰ ਚੁੱਕੇ ਹਾਂ ਜੀ ਅਸੀਂ, ਉਹਨੂੰ ਬੰਦ ਕਰ ਚੁੱਕੇ।
ਪਟਿਆਲਾ ਤੋਂ ਅਮਰਜੀਤ ਸਿੰਘ ਦੀ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.